ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Namdhari Media India ਤੇ। ਐਤਵਾਰ 20 ਜੁਲਾਈ 2025 ਨੂੰ ਸ੍ਰੀ ਸਤਿਗੁਰੂ ਉਦੇ ਸਿੰਘ ਜੀ ਦੇ ਪ੍ਰਕਾਸ਼ ਪੁਰਬ ਨੂੰ ਸਮਰਪਿਤ ਨਾਮਧਾਰੀ ਵਿਦਿਅਕ ਜੱਥਾ ਦਿੱਲੀ ਅਤੇ ਨਾਮਧਾਰੀ ਸੰਗਤ ਦਿੱਲੀ ਦੇ ਸਹਿਯੋਗ ਨਾਲ ਸ਼ਹੀਦ ਬਿਸ਼ਨ ਸਿੰਘ ਮੈਮੋਰੀਅਲ ਸਕੂਲ ਦੇ ਸਾਹਮਣੇ ਮਦਨ ਲਾਲ ਖੁਰਾਨਾ ਪਾਰਕ ਵਿੱਚ ਪੌਦੇ ਲਗਾਉਣ ਦਾ ਅਭਿਆਨ ਕੀਤਾ ਗਿਆ, ਜਿਸ ਵਿੱਚ ਆਏ ਹੋਏ ਪਤਵੰਤੇ ਸੱਜਣਾ ਨੇ ਇੱਕ ਇੱਕ ਪੌਦਾ ਲਗਾਇਆ ਔਰ ਸਾਧ ਸੰਗਤ ਨੇ ਮਿਲ ਕੇ ਕੁੱਲ 100 ਪੌਦੇ ਲਗਾਏ। ਇਸ ਵਿੱਚ ਆਏ ਹੋਏ ਪਤਵੰਤੇ ਸੱਜਣ ਸੂਬਾ ਅਰਵਿੰਦ ਸਿੰਘ, ਸੂਬਾ ਜਗਤਾਰ ਸਿੰਘ ਭੱਟੀ, ਸੂਬਾ ਬੀਬੀ ਨਰਿੰਦਰ ਕੌਰ, ਪ੍ਰਧਾਨ ਸਾਦਾ ਸਿੰਘ ਜੀ, ਗੁਰਬੇਜ ਸਿੰਘ ਗੁਰਾਇਆ, ਦਵਿੰਦਰ ਸਿੰਘ ਪ੍ਰਧਾਨ ਸਿੰਘ ਸਭਾ ਗੁਰਦੁਆਰਾ ਰਮੇਸ਼ ਨਗਰ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਦੇ ਮੈਂਬਰ ਗੁਰਦੇਵ ਸਿੰਘ, ਰਮਿੰਦਰ ਸਿੰਘ ਸਵੀਟਾ, ਹੋਰ ਜਸਵੰਤ ਸਿੰਘ, ਸੁਭਾਸ਼ ਸਚਦੇਵਾ ਜੀ, ਸਤਪਾਲ ਸਿੰਘ, ਸ਼ਹੀਦ ਬਿਸ਼ਨ ਸਿੰਘ ਮੈਮੋਰੀਅਲ ਸਕੂਲ ਦੇ ਚੇਅਰਮੈਨ ਸੁਲੱਖਣ ਸਿੰਘ, ਸੁੰਦਰ ਸਿੰਘ ਹੰਸਪਾਲ ਅਤੇ ਟਹਿਲ ਸਿੰਘ, ਜੁਝਾਰ ਸਿੰਘ, ਰਸ਼ਪਾਲ ਸਿੰਘ ਭੱਟੀ, ਉਪਮਾ ਕੌਰ, ਗੁਰਮੁਖ ਸਿੰਘ, ਹੋਰ ਸ਼ਹੀਦ ਬਿਸ਼ਨ ਸਿੰਘ ਮੈਮੋਰੀਅਲ ਸਕੂਲ ਦਾ ਸਟਾਫ ਅਤੇ ਬੱਚੇ, ਹੋਰ ਵਿਸ਼ਵ ਨਾਮਧਾਰੀ ਜੱਥਾ ਦਿੱਲੀ ਦੇ ਮੈਂਬਰ ਅਤੇ ਹੋਰ ਪਤਵੰਤੇ ਸੱਜਣਾ ਨੇ ਮਿਲ ਕੇ ਪੌਦੇ ਲਗਾਏ। ਆਓ ਜੀ ਸੁਣੀਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਸੰਗਤ ਦੇ ਵਿੱਚ ਖੜੇ ਹਾਂ ਸ਼ਹੀਦ ਬਿਸ਼ਨ ਸਿੰਘ ਮੈਮੋਰੀਅਲ ਸਕੂਲ ਦੇ ਸਾਹਮਣੇ ਗਰਾਊਂਡ ਦੇ ਵਿੱਚ, ਜਿੱਥੇ ਕਿ ਬਹੁਤ ਹੀ ਅੱਛਾ ਉਪਰਾਲਾ ਨਾਮਧਾਰੀ ਸੰਗਤ ਵੱਲੋਂ ਕੀਤਾ ਜਾ ਰਿਹਾ ਹੈ ਪੇੜ ਲਗਾਉਣ ਦਾ, ਪੌਦੇ ਲਗਾਉਣ ਦਾ, ਪੌਦੇ ਰੋਪਣ ਦਾ, ਔਰ ਜਿਹੜਾ ਕਿ ਬਹੁਤ ਹੀ ਬੜਾ ਜ਼ਰੂਰੀ ਹੈ, ਕਿਉਂਕਿ ਅੱਜ ਅਸੀਂ ਜਿਹੜੀ ਵੀ ਸਾਨੂੰ ਦਿੱਕਤਾਂ ਆ ਰਹੀਆਂ ਨੇ, ਖਾਸ ਕਰਕੇ ਮੈਡੀਕਲ ਦਿੱਕਤਾਂ ਜਿਹੜੀਆਂ ਆ ਰਹੀਆਂ ਨੇ, ਉਹ ਦਿੱਲੀ ਵਿੱਚ ਉਸ ਤੋਂ ਵੀ ਸਭ ਤੋਂ ਜ਼ਿਆਦਾ, ਕਿਉਂਕਿ ਇੱਥੇ ਪੋਲਿਊਸ਼ਨ ਬਹੁਤ ਜ਼ਿਆਦਾ ਹੈ। ਪਰ ਪੋਲਿਊਸ਼ਨ ਬਚਾਉਣ ਦਾ, ਪੋਲਿਊਸ਼ਨ ਘੱਟ ਕਰਨ ਦਾ ਹੱਲ ਇੱਕੋ ਹੀ ਹੈ ਕਿ ਅਸੀਂ ਕੁਦਰਤ ਨਾਲ ਜੁੜੀਏ, ਕੁਦਰਤ ਵੱਲ ਮੁਖ ਕਰੀਏ ਆਪਣਾ, ਕੁਦਰਤ ਵੱਲ ਵੱਧ ਕੇ ਜਿੰਨੇ ਵੱਧ ਤੋਂ ਵੱਧ ਪੌਦੇ ਲਾ ਸਕਦੇ ਹਾਂ ਲਗਾਈਏ ਆਪਾਂ। ਜਿਵੇਂ ਮੈਂ ਪਹਿਲਾਂ ਵੀ ਕਿਹਾ ਸੀ ਕਿ ਇੱਕ ਪੌਦੇ ਦਾ ਜੋ ਸਾਨੂੰ ਕੰਟਰੀਬਿਊਸ਼ਨ ਹੈਗੀ ਹੈ, ਉਹ ਤੁਹਾਨੂੰ ਦੱਸਣਾ ਕੋਸਟ ਜਿਹੜੀ ਦੱਸਿਆ ਚੈਰੀਟੇਬਲ ਹਸਪੀਟਲ ਦੇ ਵਿੱਚ, ਜਿੱਥੇ ਆਲਮੋਸਟ ਫ੍ਰੀ ਦੇ ਬਰਾਬਰ ਕੰਮ ਹੁੰਦਾ ਹੈ, 250 ਰੁਪਏ ਪਰ ਆਵਰ ਦੀ ਆਕਸੀਜਨ ਲੱਗਦੀ ਹੈ ਇੱਕ ਬੰਦੇ ਨੂੰ, ਤੇ ਮੋਟਾ ਮੋਟਾ ਜਿਹੜੀ ਹੈਗੀ ਹੈ ਕਰੀਬ 6000 ਰੁਪਏ ਪਰ ਡੇ ਦੀ ਹੋ ਗਈ। ਆਪਾਂ ਜੇ ਕਾਊਂਟ ਕਰੀਏ ਆਪਣੀ ਲਾਈਫ ਤੇ ਕਰੋੜਾਂ ਰੁਪਏ ਦੀ ਆਕਸੀਜਨ ਸਾਨੂੰ ਇੱਕ ਪੌਦਾ ਦਿੰਦਾ ਹੈ, ਠੀਕ ਹੈ। ਤੇ ਸਾਨੂੰ ਆਪਣੇ ਜੀਵਨ ਦੇ ਵਿੱਚ ਘੱਟ ਤੋਂ ਘੱਟ 5 ਪੌਦੇ ਜ਼ਰੂਰ ਲਗਾਉਣੇ ਚਾਹੀਦੇ ਨੇ, ਤਾਂ ਕਿ ਘੱਟ ਤੋਂ ਘੱਟ 2 ਤੇ ਪਨਪ ਸਕਣ ਉਹਦੇ ਵਿੱਚੋਂ, ਤਾਂ ਕਿ ਜਿੰਨੀ ਅਸੀਂ ਆਕਸੀਜਨ ਇੱਕ ਪੌਦੇ ਕੋਲੋਂ ਲੈ ਰਹੇ ਹਾਂ ਤੇ ਆਪਾਂ ਡਬਲ ਲਗਾਈਏ ਤੇ ਆਪਣੇ ਆਉਣ ਵਾਲੇ ਸਾਡੀਆਂ ਪੀੜ੍ਹੀਆਂ ਵਾਸਤੇ ਵੀ ਉਹ ਕੰਮ ਕਰਕੇ ਜਾਈਏ। ਜਿਹੜਾ ਪਰਿਆਵਰਨ ਹੈ, ਕਿਉਂਕਿ ਸਾਨੂੰ ਤਾਂ ਗੁਰੂ ਸਾਹਿਬ ਦਾ ਵੀ ਹੁਕਮ ਹੀ ਹੈ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਤੇ ਉਹ ਹੁਕਮ ਤੇ ਅਸੀਂ ਪੂਰਾ ਕਰਦੇ ਹੋਏ ਅਗਰ ਅੱਗੇ ਵਧਾਂਗੇ, ਗੁਰੂ ਸਾਹਿਬ ਦੀ ਓਟ ਆਸਰਾ ਲੈ ਕੇ, ਉਹਨਾਂ ਦੀ ਸੇਧ ਲੈ ਕੇ, ਉਹਨਾਂ ਦੀ ਗੁਰਬਾਣੀ ਤੋਂ ਸੇਧ ਲੈ ਕੇ, ਤੇ ਨੈਚੁਰਲੀ ਸਾਨੂੰ ਉੱਧਰ ਵਧਣਾ ਹੀ ਚਾਹੀਦਾ ਹੈ। ਇਹ ਤਾਂ ਹੁਕਮ ਹੈ ਗੁਰੂ ਸਾਹਿਬ ਦਾ ਸਾਨੂੰ ਕਿ ਅਸੀਂ ਪਰਿਆਵਰਨ ਬਚਾਉਣਾ ਹੈ। ਬਹੁਤ ਵਧੀਆ ਉਪਰਾਲਾ ਹੈ ਨਾਮਧਾਰੀ ਸੰਗਤ ਦਾ ਇਹ ਸਾਡੇ ਇਲਾਕੇ ਦੇ ਵਿੱਚ, ਤੇ ਕਰੀਬ 100 ਪੌਦੇ ਇੱਥੇ ਪਾਰਕ ਦੇ ਉੱਪਰ ਲਗਾਏ ਜਾ ਰਹੇ ਨੇ, ਜਿਹੜੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਫੇਫੜਿਆਂ ਦਾ ਕੰਮ ਕਰਨਗੇ ਪੂਰੇ ਇਲਾਕੇ ਦੇ ਵਿੱਚ।
ਇਸ ਕਰਕੇ ਮੈਂ ਤੇ ਫਿਰ ਇਹਨਾਂ ਦੀ ਸ਼ਲਾਘਾ ਹੀ ਕਰਾਂਗਾ, ਕਿਉਂਕਿ ਇਹਨਾਂ ਦਾ ਐਕਚੁਅਲੀ ਜਿਹੜਾ ਹੈਗਾ, ਜਿਹੜਾ ਨਾਮਧਾਰੀ ਸਮਾਜ ਹੈ, ਉਹ ਹਮੇਸ਼ਾ ਹੀ ਕੁਦਰਤ ਨਾਲ ਜੁੜਿਆ ਰਹਿੰਦਾ ਹੈ, ਕਿਉਂਕਿ ਮੋਸਟਲੀ ਨਾਮਧਾਰੀ ਸਮਾਜ ਖੇਤੀ ਕਰਨ ਵਾਲੇ ਤੋਂ ਹੈਗੇ ਨੇ ਔਰ ਖੇਤੀ ਵੀ ਬੜੇ ਤਰੀਕੇ ਨਾਲ ਕਰਦੇ ਨੇ, ਜਿਹਦੇ ਵਿੱਚ ਘੱਟ ਤੋਂ ਘੱਟ ਰੇਹ ਔਰ ਸਪਰੇਅ ਯੂਜ਼ ਕੀਤੀ ਜਾਵੇ, ਤਾਂ ਕਿ ਜਿਹੜਾ ਉਹ ਜ਼ਹਿਰ ਫੈਲਦਾ ਜ਼ਮੀਨ ਦੇ ਵਿੱਚ, ਉਹ ਆਖਿਰ ਤਾਂ ਪੌਦੇ ਦੇ ਵਿੱਚ ਹੀ ਆਉਣਾ ਹੈ। ਜਿੰਨੀ ਆਪਾਂ ਰੇਹ ਔਰ ਸਪਰੇਅ ਜ਼ਿਆਦਾ ਯੂਜ਼ ਕਰਾਂਗੇ ਤੇ ਉਹ ਵੀ ਘੱਟ ਤੋਂ ਘੱਟ ਯੂਜ਼ ਕਰਦੇ ਨੇ ਮਿਨੀਮਮ, ਔਰ ਜਾਂ ਫਿਰ ਗੋਬਰ ਦੀ ਖਾਦ ਯੂਜ਼ ਕਰਦੇ ਨੇ ਮੋਸਟਲੀ। ਇਸ ਕਰਕੇ ਬਹੁਤ ਵਧੀਆ ਉਪਰਾਲਾ ਹੈ ਔਰ ਮੈਂ ਇਹੀ ਉਮੀਦ ਕਰਨਾ ਵਾ ਕਿ ਅਸੀਂ ਆਉਣ ਵਾਲੇ ਹਰ ਸਾਲ ਦੇ ਵਿੱਚ ਇਹ ਪੌਦੇ ਲਗਾਈਏ ਇਸ ਇਲਾਕੇ ਦੇ ਵਿੱਚ, ਤਾਂ ਕਿ ਇਸ ਇਲਾਕੇ ਦੇ ਵਿੱਚ ਸਵੱਛ ਵਾਤਾਵਰਣ ਰਹਿ ਸਕੇ, ਅੱਛੀ ਆਕਸੀਜਨ ਰਹਿ ਸਕੇ ਤੇ ਲੋਕੀ ਤੰਦਰੁਸਤ ਰਹਿ ਸਕਣ। ਬੜਾ ਵਧੀਆ ਉਪਰਾਲਾ ਇਹਨਾਂ ਦਾ। ਮਿਹਰਬਾਨੀ, thank you.
ਅੱਜ ਸ੍ਰੀ ਹਰਿਕ੍ਰਿਸ਼ਨ ਸਾਹਿਬ ਜੀ ਦਾ ਪ੍ਰਕਾਸ਼ ਦਿਵਸ, ਸਤਿਗੁਰੂ ਸਿੰਘ ਦਾ ਹਾਜ਼ਰਾ ਗੁਰੂ ਸਤਿਗੁਰੂ ਸਿੰਘ ਦਾ ਪ੍ਰਕਾਸ਼ ਦਿਵਸ ਹੈ। ਉਹਨਾਂ ਨੇ ਅੱਜ ਨਾਮਧਾਰੀ ਵਿਦਿਅਕ ਜਥੇ ਨੇ, ਨਾਮਧਾਰੀ ਸੰਗਤ ਦਿੱਲੀ ਨੇ ਬਹੁਤ ਵੱਡਾ ਉਪਰਾਲਾ ਕੀਤਾ ਹੈ ਕਿ ਰੁੱਖ ਲਗਾਉਣ ਬਾਰੇ ਉਪਰਾਲਾ ਕੀਤਾ, ਸੋਚਿਆ 100 ਰੁੱਖ ਲਗਾਉਣੇ ਹੈ। ਇਹ ਜਿਹੜਾ ਸਾਡਾ ਐਨਵਾਇਰਮੈਂਟ ਹੈ, ਉਹ ਬਹੁਤ ਸੁਖਾਲਾ ਹੋਏਗਾ ਤੇ ਆਉਣ ਵਾਲੀ ਪੀੜ੍ਹੀਆਂ ਵਾਸਤੇ ਵੀ ਬਹੁਤ ਅੱਛਾ ਮੈਸੇਜ ਹੈ, ਬਹੁਤ ਅੱਛਾ ਚੀਜ਼ ਹੈ ਕਿ ਅੱਜ ਸਭ ਤੋਂ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਜੋ ਐਨਵਾਇਰਮੈਂਟ ਖਰਾਬ ਹੋ ਰਿਹਾ, ਗਲੋਬਲ ਵਾਰਮਿੰਗ ਹੋ ਰਹੀ ਹੈ, ਉਹਦੇ ਵਾਸਤੇ ਇਹਦੀ ਬੜੀ ਸਖਤ ਲੋੜ ਸੀ। ਅਸੀਂ ਸਤਿਗੁਰਾਂ ਦੇ ਪ੍ਰਕਾਸ਼ ਦਿਵਸ ਮਨਾਉਂਦੇ ਹਾਂ, ਮਨਾਉਣੇ ਚਾਹੀਦੇ ਨੇ, ਪਰ ਨਾਲ ਇਸ ਤਰ੍ਹਾਂ ਦੇ ਉਪਰਾਲੇ ਵੀ ਕਰਨੇ ਚਾਹੀਦੇ ਨੇ। ਬਹੁਤ ਖੁਸ਼ੀ ਦੀ ਗੱਲ ਹੈ ਔਰ ਸਭ ਨੂੰ ਵਧਾਈ ਵੀ ਹੈ। ਬਹੁਤ ਧੰਨਵਾਦ, ਸਤਿ ਸ਼੍ਰੀ ਅਕਾਲ।
ਅੱਜ ਨਾਮਧਾਰੀ ਵਿਦਿਅਕ ਜਥੇ ਵੱਲੋਂ ਨਾ ਸਤਿਗੁਰੂ ਉਦੇ ਸਿੰਘ ਜੀ ਦੇ ਪ੍ਰਕਾਸ਼ ਪੁਰਬ ਤੇ ਨਾ ਇੱਕ ਛੋਟਾ ਜਿਹਾ ਪ੍ਰੋਗਰਾਮ ਕਰਾਇਆ ਗਿਆ, ਕੁਦਰਤ ਵੱਲ ਇੱਕ ਕਦਮ। ਉਹਦੇ 'ਚ ਪੌਦੇ ਲਗਾਏ ਗਏ ਨੇ ਔਰ ਸਤਿਗੁਰੂ ਜੀ ਨਿੱਜੀ ਤੌਰ ਤੇ ਵੀ ਨੇਚਰ ਦੇ ਬਹੁਤ ਕਰੀਬ ਨੇ ਔਰ ਉਹ ਹੁਕਮ ਕਰਿਆ ਕਰਦੇ ਨੇ ਵੀ ਵਾਤਾਵਰਨ ਦਾ ਖਾਸ ਧਿਆਨ ਰੱਖਿਆ ਜਾਵੇ ਔਰ ਜੇਕਰ ਅਸੀਂ ਜਿੰਨੇ ਜ਼ਿਆਦਾ ਹੀ ਪੌਦੇ ਲਾਵਾਂਗੇ, ਉਨਾ ਸਾਡਾ ਵਾਤਾਵਰਨ ਸ਼ੁੱਧ ਸ਼ੁੱਧ ਰਹੇਗਾ। ਜਿਵੇਂ ਕਿ ਹੁਣ ਪੋਲਿਊਸ਼ਨ ਵੱਧ ਰਿਹਾ ਬਹੁਤ ਜ਼ਿਆਦਾ, ਦਿੱਲੀ 'ਚ ਤਾਂ ਬਹੁਤ ਬੁਰਾ ਹਾਲ। ਇਹੋ ਜਿਹੇ ਮੌਕੇ ਤੇ ਇਹੋ ਜਿਹੇ ਪ੍ਰੋਗਰਾਮਾਂ ਦੀ ਬਹੁਤ ਜ਼ਿਆਦਾ ਜ਼ਰੂਰਤ ਹੈ ਔਰ ਮੈਂ ਨਾਮਧਾਰੀ ਵਿਦਿਅਕ ਜਥੇ ਨੂੰ ਇਸ ਸ਼ਲਾਘਾਯੋਗ ਕੰਮ ਦੀ ਵਧਾਈ ਦਿੰਦਾ।
ਸਤਿਗੁਰੂ ਮਹਾਰਾਜ ਪਰਮ ਸ਼ਰਧੇਯ ਉਦੇ ਸਿੰਘ ਮਹਾਰਾਜ ਜੀ ਦੇ ਪ੍ਰਕਾਸ਼ ਪੁਰਬ ਦੀ ਪਹਿਲੇ ਤਾਂ ਪੂਰੀ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ ਹੋਣ ਔਰ ਇਸ ਸ਼ੁਭ ਅਵਸਰ ਦੇ ਉੱਤੇ ਸੰਗਤ ਨੇ ਅੱਜ ਪਰਿਆਵਰਨ ਨੂੰ ਦੇਖਦੇ ਹੋਏ ਗੁਰੂ ਮਹਾਰਾਜ ਨੂੰ ਸਮਰਪਿਤ ਕੀਤਾ ਹੈ। ਮੈਂ ਸਾਧ ਸੰਗਤ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਹੈ ਔਰ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਤੇ ਪੂਰੇ ਦੇਸ਼ ਵਿੱਚ ਮਾਂ ਦੇ ਨਾਂ ਤੇ ਇੱਕ ਪੌਦਾ ਲਗਾਉਣ ਦੀ ਸਾਰਿਆਂ ਨੂੰ ਅਪੀਲ ਕਰ ਰਿਹਾ। ਕੱਲ ਉੱਤਰ ਪ੍ਰਦੇਸ਼ ਸਰਕਾਰ ਨੇ ਲਗਭਗ 37 ਕਰੋੜ ਪੌਦੇ ਲਾਏ। ਮੈਂ ਹੁਣੇ ਗੱਲ ਕਰ ਰਿਹਾ ਸਾਂ ਕਿ ਤਿੰਨ ਚੀਜ਼ਾਂ, ਪਰਿਆਵਰਨ ਵਾਸਤੇ ਔਰ ਸਾਡੇ ਆਉਣ ਵਾਲੀ ਪੀੜ੍ਹੀ ਵਾਸਤੇ ਇਹ ਬਹੁਤ ਜ਼ਰੂਰੀ ਨੇ। ਪੇੜ ਪੌਦੇ ਲਗਾਏ ਜਾਣ, ਵਾਟਰ ਹਾਰਵੈਸਟਿੰਗ ਕੀਤੀ ਜਾਏ ਔਰ ਸੋਲਰ ਲਾਈਟ ਲਗਾਈ ਜਾਏ। ਤਿੰਨੋਂ ਚੀਜ਼ਾਂ ਪਰਿਆਵਰਨ ਨੂੰ ਸਮਰਪਿਤ ਨੇ ਔਰ ਦੇਸ਼ ਨੂੰ ਸਮਰਪਿਤ। ਅਗਰ ਅਸੀਂ ਆਉਣ ਵਾਲੀ ਪੀੜ੍ਹੀ ਦਾ ਭਵਿੱਖ ਕੁਝ ਅੱਛਾ ਦੇਖਣਾ ਚਾਹੁੰਦੇ ਹਾਂ ਤੇ ਇਹਨਾਂ ਚੀਜ਼ਾਂ ਨੂੰ ਵੱਧ ਚੜ੍ਹ ਕੇ ਅਸੀਂ ਹਿੱਸਾ ਲਈਏ। ਮੈਂ ਫਿਰ ਤੋਂ ਇੱਕ ਵਾਰੀ ਪੂਰੀ ਸਾਧ ਸੰਗਤ ਦਾ ਧੰਨਵਾਦ ਕਰਦਾ ਔਰ ਗੁਰੂ ਮਹਾਰਾਜ ਦੇ ਚਰਨਾਂ ਵਿੱਚ ਉਹਨਾਂ ਨੂੰ ਬਹੁਤ ਬਹੁਤ ਵਧਾਈ ਦੇਣਾ। ਧੰਨਵਾਦ, ਸਤਿ ਸ਼੍ਰੀ ਅਕਾਲ ਜੀ।
ਮੈਂ ਸਮਝਦਾ ਕਿ ਸਤਿਗੁਰੂ ਜੀ ਦਾ ਇਹ ਜਿਹੜਾ ਸੰਦੇਸ਼ ਹੈ, ਆਦੇਸ਼ ਹੈ, ਉਹ ਬਹੁਤ ਉੱਚਾ ਤੇ ਸੁੱਚਾ ਮੈਂ ਕਹਾਂਗਾ, ਕਿਉਂਕਿ ਐਨਵਾਇਰਮੈਂਟ ਤੋਂ ਵੱਡੀ ਕੋਈ ਚੀਜ਼ ਨਹੀਂ ਹੈ। ਅਗਰ ਐਨਵਾਇਰਮੈਂਟ ਸਾਫ਼ ਸੁਥਰਾ ਹੈ ਤਾਂ ਤੁਹਾਡੀ ਜ਼ਿੰਦਗੀ ਵੀ ਲੰਬੀ ਹੈ, ਔਰ ਅਗਰ ਐਨਵਾਇਰਮੈਂਟ ਸਹੀ ਨਹੀਂ ਹੈ, ਅੱਜ ਤੁਸੀਂ ਦੇਖ ਹੀ ਰਹੇ ਹੋ ਕੀ ਹਾਲ ਹੈ ਦਿੱਲੀ ਦਾ, ਜੋ ਪੋਲੂਸ਼ਨ ਹੈ, ਜੋ ਇੱਥੇ ਬੁਰਾ ਹਾਲ, ਕੂੜਾ ਕਰਕਟ। ਕਿਉਂਕਿ ਜਿੰਨੀ ਸਾਫ਼ ਸਫਾਈ ਤੁਸੀਂ ਰਹੋਗੇ, ਤੁਸੀਂ ਬਾਹਰ ਦੇ ਮੁਲਕਾਂ 'ਚ ਚਲੇ ਜਾਓ, ਮੈਂ ਆਸਟ੍ਰੇਲੀਆ ਗਿਆ ਸੀ ਪਿੱਛੇ ਜੇ, ਉੱਥੇ ਵੇਖਿਆ ਤੇ ਇੱਕ ਪੱਤਾ ਨਹੀਂ ਨਜ਼ਰ ਆਉਂਦਾ ਉੱਥੇ, ਔਰ ਇੰਨੀ ਸਫਾਈ। ਮਤਲਬ ਉੱਥੇ ਮੈਂ ਉੱਥੇ ਜਦੋਂ ਰਿਹਾ ਤੇ ਮੈਨੂੰ ਪਤਾ ਲੱਗਾ ਕਿ ਉੱਥੇ ਦੇ ਬੰਦਿਆਂ ਦੀ ਉਮਰ 90-90 ਸਾਲ ਦੇ ਆਮ ਹੈ, ਤੇ ਜਦ ਕਿ ਸਾਡੇ ਇੱਥੇ ਦਿੱਲੀ 'ਚ 150, 155, ਸਤਿ ਸ਼੍ਰੀ ਅਕਾਲ ਹੋ ਜਾਂਦੀ ਹੈ। ਸੋ ਇਹਦਾ ਇਹੀ ਬੜਾ ਵੱਡਾ ਇਫੈਕਟ ਹੈ ਕਿ ਸਾਫ਼ ਸਫਾਈ ਔਰ ਐਨਵਾਇਰਮੈਂਟ ਦੇ ਤਾਜ਼ੀ ਆਬੋ ਹਵਾ ਸਾਨੂੰ ਮਿਲੇਗੀ। ਔਰ ਇਹੀ ਫਰਮਾਨ ਗੁਰੂ ਮਹਾਰਾਜ ਸਤਵੇਂ ਪਾਤਸ਼ਾਹ ਗੁਰੂ ਹਰਿਰਾਏ ਜੀ ਦਾ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ। ਇਹ ਪਾਣੀ, ਹਵਾ, ਪਾਣੀ ਸਭ ਉਹਨਾਂ ਨੇ ਹੀ ਅੱਜ ਤੋਂ 200 ਸਾਲ ਪਹਿਲਾਂ, 300 ਸਾਲ ਪਹਿਲਾਂ ਕਿਹਾ ਸੀ। ਸੋ ਅੱਜ ਸਤਿਗੁਰੂ ਜੀ ਨੇ ਵੀ ਇਹ ਉਪਦੇਸ਼ ਦਿੱਤਾ ਸਾਨੂੰ ਸਾਰਿਆਂ ਨੂੰ ਕਿ ਐਨਵਾਇਰਮੈਂਟ ਵੱਲ ਧਿਆਨ ਦਿਓ, ਰੋਜ਼ ਪੇੜ ਲਗਾਓ। ਬਲਕਿ ਮੈਂ ਕਹਿੰਦਾ ਇੱਕ ਦੀ ਬਜਾਏ ਜ਼ਿਆਦਾ ਲਾ ਸਕਦੇ, ਜ਼ਿਆਦਾ ਲਗਾਉਣੇ ਚਾਹੀਦੇ ਨੇ, ਕਿਉਂਕਿ ਜਿੰਨੇ ਪੇੜ ਪੌਦੇ ਹੁਣ ਤਾਂ ਦੇਖੋ ਤੁਸੀਂ ਮੈਟਰੋ ਸਾਰਾ ਕੁਝ ਆਇਆ, ਸਭ ਕੱਟਿਆ ਗਿਆ। ਸੋ ਬਹੁਤ ਵਧੀਆ ਅੱਜ ਉਪਰਾਲਾ ਨਾਮਧਾਰੀ ਸਕੂਲ ਵੱਲੋਂ ਵੀ ਹੋਇਆ। ਮੈਂ ਸਤਿਗੁਰੂ ਜੀ ਦਾ ਪ੍ਰਕਾਸ਼ ਪੁਰਬ ਦਾ ਵੀ ਸਭ ਨੂੰ ਲੱਖ ਲੱਖ ਵਧਾਈ ਦਿੰਦਾ, ਔਰ ਮੈਂ ਉਮੀਦ ਕਰਦਾ ਕਿ ਸਾਰੇ ਇਸ ਟੀਚੇ ਨੂੰ ਫੜਨਗੇ ਤੇ ਅੱਗੇ ਚੱਲਣਗੇ ਔਰ ਹਰ ਡਿਊਟੀ ਸਮਝ ਕੇ ਆਪਣਾ ਇੱਕ ਪੌਦਾ ਜ਼ਰੂਰ ਲਗਾਉਣਗੇ ਉਹਦਾ, ਔਰ ਲਗਾਉਣਾ ਵੀ ਚਾਹੀਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਕੁਦਰਤ ਦਾ ਇੱਕ ਕਾਨੂੰਨ ਹੈ, ਜੀਓ ਤੇ ਜੀਵਨ ਦੋ। ਇਹ ਆਧਾਰ ਹੈ ਪੇੜ ਦਾ। ਪੇੜ ਵ੍ਰਿਖ ਆਪਣੇ ਆਪ ਵਿੱਚ ਕੁਦਰਤ ਵੱਲੋਂ ਦਿੱਤੀ ਹੋਈ ਐਸੀ ਦਾਤ ਹੈ ਜਿਹੜੀ ਆਪ ਜਿੰਦੀ ਏ ਤੇ ਉਹਦੇ ਕਰਕੇ ਹੀ ਸਾਰੀ ਮਨੁੱਖਤਾ, ਸਾਰਾ ਜੀਵਨ ਲੋਕਾਂ ਦਾ ਉਹਦੇ ਤੇ ਆਧਾਰਿਤ ਹੈ, ਲੋਕੀ ਉਹਦੇ ਨਾਲ ਜਿੰਦਾ ਨੇ। ਜੇਕਰ ਵ੍ਰਿਖ ਨਹੀਂ ਹੋਣਗੇ, ਦਰਖਤ ਨਹੀਂ ਹੋਣਗੇ, ਹਰਿਆਵਲ ਨਹੀਂ ਹੋਏਗੀ ਤੇ ਇਹ ਸਾਰਾ ਕੁਝ ਧਰਤੀ ਜਿਹੜੀ ਹੈ ਆਪਣੇ ਆਪ ਹੀ ਮੁਰਝਾ ਜਾਏਗੀ। ਹੁਣੇ ਤੁਸੀਂ ਵੇਖਿਆ ਏ ਕਿ ਹੁਣੇ ਜੇਠ ਤੇ ਹਾੜ ਦਾ ਮਹੀਨਾ ਨਿਕਲਿਆ, ਤਪਦੀ ਗਰਮੀ ਸੀ, ਪਰ ਕੁਦਰਤ ਵੱਲੋਂ ਬਖਸ਼ਿਸ਼ ਕੀਤੀ ਗਈ, ਇਹ ਸਾਵਣ ਦਾ ਮਹੀਨਾ ਚੜ੍ਹਿਆ ਤੇ ਸਾਰੇ ਪਾਸੇ ਵਰਖਾ ਹੋਈ, ਮੀਂਹ ਪਿਆ ਤੇ 20 ਦਿਨ ਮੀਂਹ ਦੇ ਨਾਲ ਸਾਰੇ ਪਾਸੇ ਹਰਿਆਵਲ ਆਈ। ਗੁਰਬਾਣੀ ਵਿੱਚ ਗੁਰੂ ਨਾਨਕ ਦੇਵ ਸੱਚੇ ਪਾਤਸ਼ਾਹ ਦਾ ਕਥਨ ਹੈ, ਮੋਰੀ ਰੁਣ ਚੁਣ ਲਾਇਆ, ਭੈਣੇ ਸਾਵਣ ਆਇਆ। ਸਾਵਣ ਦਾ ਮਹੀਨਾ ਆਇਆ ਤੇ ਸਾਰੇ ਪਾਸੇ ਹਰਿਆਵਲ ਆਈ। ਤੇ ਸਾਵਣ ਦੇ ਮਹੀਨੇ ਦੇ ਵਿੱਚ ਹੀ ਦੋ ਮਹੱਤਵਪੂਰਨ ਦਿਨ, ਸ੍ਰੀ ਸਤਿਗੁਰੂ ਹਰਕ੍ਰਿਸ਼ਨ ਸੱਚੇ ਪਾਤਸ਼ਾਹ ਦਾ ਪ੍ਰਾਦੁਰਭਾਵ ਤੇ ਸਤਿਗੁਰੂ ਉਦੈ ਸਿੰਘ ਸੱਚੇ ਪਾਤਸ਼ਾਹ ਦਾ ਪ੍ਰਾਦੁਰਭਾਵ। ਸਤਿਗੁਰੂ ਸੱਚੇ ਪਾਤਸ਼ਾਹ ਖੇਤੀ ਦੇ ਆਪਣੇ ਖੇਤਰ ਦੇ ਵਿੱਚ ਬਹੁਤ ਜ਼ਿਆਦਾ ਮੱਲਾਂ ਮਾਰੀਆਂ।
ਜਦੋਂ ਬੰਗਲੌਰ ਦੀ ਧਰਤੀ ਬਿਲਕੁਲ ਉਜਾੜ ਸੀ।
ਇਹ ਨਾਮਧਾਰੀ ਵਿਦਿਅਕ ਜਥੇ ਦਿੱਲੀ ਦਾ ਬਹੁਤ ਵਧੀਆ ਉਪਰਾਲਾ ਹੈ ਕਿ ਅੱਜ ਸਤਿਗੁਰੂ ਉਦੇ ਸਿੰਘ ਜੀ ਦਾ ਪ੍ਰਕਾਸ਼ ਪੁਰਬ ਅਸੀਂ ਮਨਾ ਰਹੇ ਹਾਂ ਔਰ ਇਸ ਪ੍ਰਕਾਸ਼ ਪੁਰਬ ਤੇ ਜਿਹੜੀ ਇੱਕ ਨਿਵੇਕਲੀ ਪਿਰਤ ਪਾਈ ਹੈ ਬੂਟੇ ਲਾਉਣ ਦੀ ਮੁਹਿੰਮ, ਕਿਉਂਕਿ ਕੁਦਰਤ ਦੇ ਨੇੜੇ ਜਾਣ ਦੀ ਗੱਲ, ਕਿਉਂਕਿ ਸਤਿਗੁਰੂ ਉਦੇ ਸਿੰਘ ਜੀ ਦਾ ਆਪਣਾ ਵੀ ਜਿਹੜਾ ਜੀਵਨ ਦਾ ਮਨੋਰਥ ਹੈ ਸਾਧ ਸੰਗਤ ਦੇ ਨਾਲ, ਇੱਕ ਇਹ ਹੈ ਕਿ ਉਹਨਾਂ ਨੇ ਕੁਦਰਤੀ ਖੇਤੀ ਨੂੰ ਬਹੁਤ ਜ਼ਿਆਦਾ ਅੱਗੇ ਵਧਾਇਆ ਔਰ ਕੁਦਰਤੀ ਖੇਤੀ ਦੇ ਵਿੱਚ ਜਿਹੜੀਆਂ ਜਿਹੜੀਆਂ ਉਹਨਾਂ ਨੇ ਮੱਲਾਂ ਮਾਰੀਆਂ, ਜਿਹੜੀਆਂ ਜਿਹੜੀਆਂ ਖੋਜ ਸਤਿਗੁਰੂ ਉਦੇ ਸਿੰਘ ਜੀ ਨੇ ਕੀਤੀਆਂ, ਉਹ ਸੰਸਾਰ ਪੱਧਰ ਤੇ ਪ੍ਰਵਾਨਿਤ ਹੋਈਆਂ ਨੇ। ਔਰ ਇਸ ਉਪਰਾਲੇ ਨੂੰ ਇਕੱਠਾ ਕਰਨਾ ਕਿ ਉਹਨਾਂ ਦੇ ਜਨਮ ਦਿਨ ਤੇ ਇਸ ਤਰ੍ਹਾਂ ਦੇ ਰੁੱਖ ਲਾ ਕੇ, ਪੌਦੇ ਲਾ ਕੇ, ਬੂਟੇ ਲਾ ਕੇ ਤੇ ਕੁਦਰਤ ਦੇ ਨੇੜੇ ਹੋਣ ਦਾ ਸੰਦੇਸ਼ ਹੈ, ਕਿਉਂਕਿ ਕੁਦਰਤ ਸਾਨੂੰ ਬਹੁਤ ਕੁਝ ਸਿਖਾਉਂਦੀ ਹੈ। ਅੱਜ ਮਨੁੱਖ ਜਿਸ ਤਪਸ਼ ਚੋਂ ਲੰਘ ਰਿਹਾ ਤੇ ਉੱਥੇ ਇਹੀ ਹੈ ਕਿ ਮਨੁੱਖਾਂ ਨੂੰ ਲੋੜੀ ਹੈ ਰੁੱਖਾਂ ਦੀ ਜਿਰਾਂਦ। ਇਸ ਗੱਲ ਤੇ ਅਸੀਂ ਚੱਲਾਂਗੇ, ਸਾਨੂੰ ਆਪਣੇ ਜੀਵਨ 'ਚ ਬਹੁਤ ਜ਼ਿਆਦਾ ਸੁੱਖ ਵੀ ਮਿਲੇਗਾ ਔਰ ਅਸੀਂ ਕੁਦਰਤ ਨਾਲ ਇੱਕਮਿਕ ਹੋ ਕੇ ਹੋਰ ਜਿਹੜੇ ਦੁਨਿਆਵੀ ਸਾਡੇ ਤੇ ਗਲਬੇ ਪੈਂਦੇ ਨੇ, ਉਹਦੇ ਤੋਂ ਬਚਾਅ ਹੋ ਸਕੇਗਾ। ਮੈਂ ਇਸ ਮੌਕੇ ਤੇ ਸਭ ਨੂੰ ਬਹੁਤ ਬਹੁਤ ਵਧਾਈ ਦਿੰਦਾ।
ਕਿ ਅਸੀਂ ਉਹਨੂੰ ਖਰਾਬ ਨਾ ਕਰੀਏ। ਲੇਕਿਨ ਜਿੱਥੇ ਪਰਿਆਵਰਨ ਦੇ ਪ੍ਰਚਾਰ ਔਰ ਪ੍ਰਸਾਰ ਦਾ ਜਾਂ ਵਧਾਉਣ ਦਾ ਤਰੀਕਾ ਇਹ ਹੈ ਕਿ ਅਸੀਂ ਸਿਰਫ ਪੌਦੇ ਲਗਾ ਕੇ, ਕਿਉਂਕਿ ਪੌਦੇ ਇੱਕ ਉਹ ਚੀਜ਼ ਨੇ, ਉਹ ਇੱਕ ਨਿਆਮਤ ਹੈ ਕੁਦਰਤ ਦੀ ਬਖਸ਼ੀ ਹੋਈ ਸਾਨੂੰ, ਕਿ ਜਿਹੜੇ ਅਸੀਂ ਇਹਨਾਂ ਨੂੰ ਅਗਰ ਵੱਟੇ ਵੀ ਮਾਰਨੇ ਤਾਂ ਵੀ ਸਾਨੂੰ ਫਲ ਦਿੰਦੇ ਨੇ ਤੇ ਆਕਸੀਜਨ ਤਾਂ ਦਿੰਦੇ ਹੀ ਦਿੰਦੇ ਨੇ। ਇਸ ਕਰਕੇ ਸਾਨੂੰ ਸਭ ਤੋਂ ਪਹਿਲਾਂ ਤਾਂ ਇਹ ਲੋਕੇਟ ਕਰਨਾ ਚਾਹੀਦਾ ਕਿ ਜਿਹੜੇ ਅੱਛੀ ਆਕਸੀਜਨ ਦੇਣ ਵਾਲੇ ਪੌਦੇ ਕਿਹੜੇ ਨੇ, ਸਾਨੂੰ ਉਹ ਹੀ ਪਲਾਂਟ ਕਰਨੇ ਚਾਹੀਦੇ ਨੇ। ਔਰ ਉਹ ਜਿਹੜਾ ਬੜਾ ਵੱਡਾ ਉਪਰਾਲਾ ਕੀਤਾ ਜਾ ਰਿਹਾ ਹੈ, ਇਹ ਅੱਛਾ ਉਪਰਾਲਾ ਹੈ।
Well-being. Classrooms are more than just rooms. They are green zones of learning, equipped with smart boards, energy efficient resources, and natural lighting. Beyond academics, our physical development facilities, including a world-class synthetic badminton court, a professional taekwondo mat, and a hockey ground, has been designed to become and a commitment to equipped with. Our students train to become the champions, not just in sports, but also to become the protectors of the planet. And yet, beyond these tangible changes, it is the divine presence of Sadhguruji that makes the most profound impact. His teachings inspire us to see the world not as a resource to be used, but as a gift to be protected. Whether it is through tree planting, water conservation, or promoting clean, ethical living.